ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਕੌਮੀ ਪ੍ਰਧਾਨ ਅਤੇ ਸ਼ਿਵ ਸੈਨਾ ਯੂਬੀਟੀ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਅਨਿਲ ਤਾਰਾ ਭਾਰਦਵਾਜ ਅਤੇ ਪੰਜਾਬ ਮੀਤ ਪ੍ਰਧਾਨ ਅਸ਼ਵਨੀ ਸੱਭਰਵਾਲ ਵੱਲੋਂ ਅੱਜ ਇੱਕ ਬੈਠਕ ਕੀਤੀ ਗਈ, ਜਿੱਥੇ ਉਹਨਾਂ ਨੇ ਲੁਧਿਆਣਾ ਪੁਲਿਸ ਵੱਲੋਂ ਹਿੰਦੂ ਸੰਗਠਨਾਂ ਦੇ ਚਾਰ ਆਗੂਆਂ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਹੇਟ ਸਪੀਚ ਦੇ ਕੇਸ ਦਰਜ ਕਰਨ ਨੂੰ ਪੂਰੀ ਤਰ੍ਹਾਂ ਗਲਤ ਅਤੇ ਹਿੰਦੂ ਸਮਾਜ ਦੀ ਆਵਾਜ਼ ਨੂੰ ਦਬਾਉਣ ਦੀ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਦੇਸ਼ ਦੀ ਏਕਤਾ ਨੂੰ ਖਤਰਾ ਸ਼ਾਂਤੀਮਈ ਹਿੰਦੂ ਸਮਾਜ ਤੋਂ ਨਹੀਂ, ਸਗੋਂ ਉਹਨਾਂ ਲੋਕਾਂ ਤੋਂ ਹੈ ਜੋ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੇ ਹਨ ਅਤੇ ਭਾਰਤ ਨੂੰ ਤੋੜਨ ਦਾ ਸੁਪਨਾ ਦੇਖਦੇ ਹਨ। ਇਸੇ ਤਰ੍ਹਾਂ ਦੇ ਨਾਲ ਦੇਖੋ ਪੂਰੀ ਰਿਪੋਰਟ।
ਬੜਾ ਹੀ ਮੰਦਭਾਗਾ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਕਿਉਂਕਿ ਆਏ ਦਿਨ ਕੋਈ ਨਾ ਕੋਈ ਸ਼ਰਾਰਤੀ ਅਨਸਰ ਸਾਡੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਗੱਲ ਕਰਕੇ ਤੁਰ ਜਾਂਦਾ, ਚਾਹੇ ਉਹ ਗੁਰਪਤਵੰਤ ਸਿੰਘ ਪੰਨੂ ਹੈ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੈ। ਉਹ ਜੋ ਕੁਝ ਮਰਜ਼ੀ ਕਹਿਣ, ਉਹ ਜਿਸ ਮਰਜ਼ੀ ਕੌਮ ਦੇ ਅਗੇਂਸਟ ਜੋ ਮਰਜ਼ੀ ਬੋਲਦੇ ਰਹਿਣ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ ਵੀ। ਪਰ ਜੇ ਸਾਡੇ ਨੇਤਾ, ਹਿੰਦੂ ਨੇਤਾ, ਜੇ ਕੋਈ ਆਪਣੇ ਧਰਮ ਲਈ, ਸਨਾਤਨ ਧਰਮ ਲਈ ਕੋਈ ਗੱਲ ਕਰਦਾ ਤੇ ਉਹਨਾਂ ਦੇ ਅਗੇਂਸਟ, ਭੜਕਾਊ ਭਾਸ਼ਣ ਦੇ ਅਗੇਂਸਟ ਉਹਨਾਂ ਦੇ ਪਰਚੇ ਦਰਜ ਹੋ ਜਾਂਦੇ। ਚੰਦਰਕਾਂਤ ਚੱਢਾ ਜੀ, ਜਿਹੜੇ ਕਿ ਸ਼ਿਵ ਸੈਨਾ ਦੇ ਬੜੇ ਉੱਘੇ ਨੇਤਾ ਨੇ, ਬੜੇ ਹੀ ਸੂਝਵਾਨ ਨੇਤਾ ਨੇ, ਔਰ ਉਹ ਕੋਈ ਵੀ ਗੱਲ ਮੂੰਹੋਂ ਕੱਢਦੇ ਨੇ, ਬੜੀ ਸੋਚ ਕੇ ਸਮਝ ਕੇ ਕੱਢਦੇ ਨੇ, ਜਿਹਦੇ ਨਾਲ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਏ। ਪਰ ਉਹਨਾਂ ਉੱਤੇ ਕਿਸ ਸਾਜ਼ਿਸ਼ ਦੀ ਤਹਿਤ ਉਹਨਾਂ ਨੇ ਇਹ ਪਰਚੇ ਦਰਜ ਕਰਤੇ, ਚਾਰ ਹਿੰਦੂ ਨੇਤਾਵਾਂ ਤੇ ਪਰਚੇ ਦਰਜ ਕਰੇ ਕਿ ਉਹ ਕੱਲ੍ਹ ਨੂੰ ਕੋਈ ਹਿੰਦੂਆਂ ਦੀ ਆਵਾਜ਼ ਨਾ ਚੁੱਕੇ, ਸਨਾਤਨ ਧਰਮ ਦੀ ਆਵਾਜ਼ ਨਾ ਚੁੱਕੇ। ਤੇ ਇਸ ਨਾਤੇ ਕੀ ਗੱਲ ਕਿ ਹਿੰਦੂ ਇਸ ਤਰ੍ਹਾਂ ਕਰੋ ਕਿ ਹਿੰਦੂ ਨੂੰ ਗੋਲੀ ਮਾਰ ਦਿਓ, ਗੱਲ ਖਤਮ ਕਰੋ, ਹਿੰਦੂ ਤੋਂ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ ਹੈ। ਇਹ ਤੇ ਬੰਗਲਾਦੇਸ਼ ਵਰਗਾ ਹਾਲ ਹੋ ਗਿਆ ਕਿ ਜੋ ਵੀ ਕਰੇਗਾ, ਹਿੰਦੂ ਬੋਲੇ ਹੀ ਨਾ, ਜੋ ਵੀ ਕਰਨਗੇ ਬਾਕੀ ਧਰਮਾਂ ਦੇ ਸਭ ਲੋਕੀ ਬੋਲਣ, ਪਰ ਹਿੰਦੂ ਨਾ ਬੋਲੇ। ਇੱਥੇ ਹਿੰਦੂ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈਗੀ, ਚਾਹੇ ਉਹ ਕਿਸੇ ਰੂਪ ਦੇ ਵਿੱਚ ਵੀ ਗੱਲ ਕਰਨ ਦੀ ਕੋਸ਼ਿਸ਼ ਕਰੇ, ਉਹਨੂੰ ਪ੍ਰਤਾੜਿਤ ਕੀਤਾ ਜਾਂਦਾ ਆ। ਜੇ ਉਹ ਬੋਲਦਾ ਆ ਤਾਂ ਉਹ ਤੇ ਪਰਚਾ ਦਰਜ ਕਰੇ। ਇਹ ਕੋਈ ਨਿਆਂ ਸੰਗਤ ਨਹੀਂ ਹੈਗਾ ਵੀ। ਅਸੀਂ ਆਪਣੇ ਸੀਐਮ ਸਾਹਿਬ ਅੱਗੇ ਇੱਕ ਅਪੀਲ ਕਰਨੇ ਆ ਕਿ ਇਹ ਇਸ ਤਰ੍ਹਾਂ ਨਾ ਕੀਤਾ ਜਾਏ। ਆਪਣੇ ਪੁਲਿਸ ਪ੍ਰਸ਼ਾਸਨ ਨੂੰ, ਆਪਣੇ ਏਜੰਸੀਆਂ ਨੂੰ ਇਹ ਤਾਕੀਦ ਕੀਤੀ ਜਾਏ ਕਿ ਆਉਣ ਵਾਲੇ ਟਾਈਮ ਦੇ ਉੱਤੇ ਸਾਡੀ ਵੀ ਇੱਕ ਸੁਣਵਾਈ ਕੀਤੀ ਜਾਏ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਪਰਚੇ ਰੱਦ ਕੀਤੇ ਜਾਣ, ਨਹੀਂ ਤਾਂ ਅਸੀਂ ਇੱਕ ਉੱਘੇ ਤੌਰ ਤੇ ਪ੍ਰਦਰਸ਼ਨ ਕਰਾਂਗੇ ਔਰ ਪੂਰੇ ਪੰਜਾਬ ਦੇ ਵਿੱਚ ਜ਼ੋਰ ਸ਼ੋਰ ਨਾਲ ਪ੍ਰਦਰਸ਼ਨ ਕਰਾਂਗੇ। ਜੈ ਹਿੰਦ।
ਕਾਰਨ ਕੀ ਸਮਝਦੇ ਹੋ, ਕਿਉਂ ਪਰਚੇ ਕਿਉਂ ਦਰਜ ਕੀਤੇ ਜਾਂਦੇ ਨੇ?
ਸਾਡੀ ਆਵਾਜ਼ ਨੂੰ ਦਬਾਉਣ ਲਈ, ਹਿੰਦੂਆਂ ਦੀ ਆਵਾਜ਼ ਨੂੰ ਦਬਾਉਣ ਲਈ ਕਿ ਹਿੰਦੂ ਕਿਸੇ ਗੱਲ ਨੂੰ ਵੀ ਨਾ ਚੁੱਕਣ।
ਸਨਾਤਨ ਧਰਮ ਦੀ ਗੱਲ ਨਾ ਕਰਨ, ਬਸ ਇਹੀ ਉਹਨਾਂ ਦਾ ਮੇਨ ਕਾਰਨ ਹੈ ਕਿ ਹਿੰਦੂ ਨਾ ਬੋਲਣ। ਜੋ ਅਸੀਂ ਕਹਿਤਾ ਫਾਈਨਲ ਆ ਗਿਆ। ਤੇ ਹਿੰਦੂ ਨੂੰ ਇਸ ਤਰ੍ਹਾਂ ਕਰੋ, ਪੰਜਾਬ ਚੋਂ ਬਾਹਰ ਹੀ ਕੱਢ ਦਿਓ। ਬਹੁਤ ਹੀ ਮੰਦਭਾਗੀ ਘਟਨਾ ਆ ਕਿ ਉਹ ਜੋ ਮਰਜ਼ੀ ਕਹਿ ਦਿੰਦਾ ਆ, ਉਹ ਜੋ ਮਰਜ਼ੀ ਕਰ ਦਿੰਦਾ ਆ, ਉਹਦੇ ਅਗੇਂਸਟ ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਸਾਡੇ ਪੰਜਾਬ ਸਰਕਾਰ ਵੱਲੋਂ, ਨਾ ਸਾਡੀ ਇੰਡੀਆ ਗਵਰਨਮੈਂਟ ਵੱਲੋਂ, ਕਿਸੇ ਕੋਲੋਂ ਵੀ ਕਿਸੇ ਤਰ੍ਹਾਂ ਦਾ ਹੀ ਉਹ ਉੱਤੇ ਮਤਲਬ ਕਿ ਅਗੇਂਸਟ ਐਕਸ਼ਨ ਲਿੱਤਾ ਗਿਆ। ਅਗਰ ਚਾਹੇ ਤੇ ਸਾਡੀ ਇੰਡੀਆ ਗਵਰਨਮੈਂਟ ਉਹਨਾਂ ਉੱਤੇ ਇੱਕ ਵਧੀਆ ਐਕਸ਼ਨ ਲੈ ਕੇ ਉਹਨੂੰ ਪੰਜਾਬ ਦੇ ਵਿੱਚ ਲਿਆਇਆ ਜਾਏ ਔਰ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ।
ਇਹ ਬਹੁਤ ਮਾੜੀ ਗੱਲ ਆ ਜਿਹੜੀ ਪੰਜਾਬ ਦੇ ਵਿੱਚ ਜੇ ਕੋਈ ਹਿੰਦੂ ਲੀਡਰ ਆਪਣੇ ਸਨਾਤਨ ਧਰਮ ਵਾਸਤੇ, ਆਪਣੇ ਬਾਕੀਆਂ ਵਾਸਤੇ ਕੋਈ ਸੇਵਾ ਜੇ ਕਰਦਾ, ਜੇ ਕੋਈ ਕਹਿ ਦਿੰਦਾ ਵਾ, ਅੱਜ ਕੱਲ੍ਹ ਮੁਸਲਮਾਨਾਂ ਦਾ ਬੜਾ ਤਗੜਾ ਜ਼ੋਰ ਚੱਲਿਆ, ਇਹ ਬਿਰਿਆਨੀ ਗਊਆਂ ਦੇ ਮਾਸ ਵੱਢ ਕੇ ਵਿੱਚ ਪਾਈ ਜਾਂਦੇ ਆ। ਜੇ ਉਹਦੇ ਖਿਲਾਫ ਵੀ ਸਾਡੇ ਪ੍ਰਵਕਤਾ ਲੁਧਿਆਣੇ ਤੋਂ ਚੰਦਰਕਾਂਤ ਚੱਢਾ ਜੀ ਬਹੁਤ ਵਧੀਆ ਲੀਡਰ ਨੇ, ਬੜੇ ਅੱਛੇ ਲੀਡਰ ਨੇ, ਬੜੇ ਪਿਆਰ ਨਾਲ ਗੱਲ ਕਰਦੇ ਨੇ, ਉਹਨਾਂ ਦੇ ਉੱਤੇ ਸਰਕਾਰ ਵੱਲੋਂ ਪਰਚਾ ਦਰਜ ਕੀਤਾ ਗਿਆ। ਇਹ ਬਹੁਤ ਮਾੜੀ ਗੱਲ ਆ। ਜੇ ਕੋਈ ਹੋਰ ਗੱਲ ਕਰਦਾ ਤੇ ਉਹ ਤੇ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਜੋ ਮਰਜ਼ੀ ਬੋਲ ਜੇ, ਉਹ ਤੇ ਕੋਈ ਪਰਚਾ ਦਰਜ ਨਹੀਂ ਹੋਊਗਾ। ਜਦੋਂ ਹਿੰਦੂ ਉੱਠ ਕੇ ਕੋਈ ਗੱਲ ਕਰੇ, ਕੋਈ ਹਿੰਦੂ ਐਨੂੰ ਜਾਵੇ, ਉਹ ਤੇ ਪਰਚਾ ਦਰਜ ਹੋ ਜਾਊਗਾ। ਜੇ ਕੋਈ ਸਰਕਾਰ ਦੇ ਬਾਕੀ ਬੰਦੇ ਰੋਡ ਜਾਮ ਕਰਨ, ਉਹਨਾਂ ਤੇ ਕੋਈ ਪਰਚਾ ਨਹੀਂ। ਜੇ ਕੋਈ ਹਿੰਦੂ ਪ੍ਰਦਰਸ਼ਨ ਕਰਨ, ਹਿੰਦੂਆਂ ਤੇ ਪਰਚਾ ਕਰ ਦਿੰਦੇ ਆ। ਇਹ ਕਾਹਦਾ ਹਿੰਦੁਸਤਾਨ ਦੇਸ਼ ਆ? ਇਹ ਕੋਈ ਦੇਸ਼ ਨਹੀਂ ਆ। ਇਹ ਤੇ ਬੰਗਲਾਦੇਸ਼ ਤੋਂ ਭੈੜੀ ਗੱਲ ਸਾਡੀ ਬਣੀ ਹੋਈ ਆ ਵੀ ਹਿੰਦੁਸਤਾਨ 'ਚ ਜੰਮੇ ਆ। ਇਹ ਨਿਖੇਧੀ ਕਰਨ ਵਾਲੀ ਗੱਲ ਆ। ਇਹ ਸਰਕਾਰ ਨੂੰ ਚਾਹੀਦਾ, ਸਾਡੇ ਡੀਜੀਪੀ ਸਾਹਿਬ ਬਹੁਤ ਵਧੀਆ ਬੰਦੇ ਆ, ਗੌਰਵ ਜਾਦਵ ਜੀ ਬਹੁਤ ਅੱਛੇ ਬੰਦੇ ਆ, ਪੁਲਿਸ ਦੀ ਬੜੀ ਹੁੰਮ ਹੁਮਾ ਕੇ ਉਹਨਾਂ ਦੇ ਹਮਾਇਤ ਆ, ਬਹੁਤ ਅੱਛੇ ਕੰਮ ਕਰਦੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਇਹ ਲੁਧਿਆਣੇ ਪਰਚੇ ਕੀਤੇ ਗਏ, ਇਹਨਾਂ ਨੂੰ ਰੱਦ ਕੀਤਾ ਜਾਵੇ, ਨਹੀਂ ਤੇ ਜੋ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ, ਜੋ ਮੁਰਦਾਬਾਦ ਕਰਾਂਗੇ, ਰੋਡ ਜਾਮ ਕਰਾਂਗੇ, ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਅਸੀਂ ਸਰਕਾਰ ਨੂੰ ਚੇਤਾਵਨੀ ਦੇ ਕੇ, ਅਸੀਂ ਜੇ ਸਰਕਾਰ ਦੇ ਹੱਕ 'ਚ ਗੱਲਾਂ ਕਰ ਸਕਦੇ ਹਾਂ ਤੇ ਸਰਕਾਰ ਦੇ ਖਿਲਾਫ ਵੀ ਬੋਲ ਸਕਦੇ ਹਾਂ, ਕਿਉਂਕਿ ਹਰ ਬੰਦੇ ਨੂੰ ਅਧਿਕਾਰ ਆ ਬੋਲਣ ਦਾ।